ਉਧਰ ਫੜ। ਕਿਵੇਂ ਬੁਰਾ ਹਾਲ ਹੋਇਆ ਪਿਆ ਸੀਗਾ ਰਜਾਈਆਂ ਦਾ। ਸਬਜ਼ੀ ਤੇ ਅੱਜ ਸਬਜ਼ੀ ਕਾਹਦੀ ਧਰਾਂ?
ਭਿੰਡੀ ਧਰ।
ਭਿੰਡੀ ਦੀ ਕਰੁੱਤ। ਭਿੰਡੀਆਂ ਸਵਾਦ ਨਹੀਂ ਬਣਦੀਆਂ, ਨਾਲੇ ਗਰਮ ਹੈ, ਭਿੰਡੀ ਧਰਨੀ ਚਾਹੀਦੀ। ਲੈ ਭਰਾਵਾ, ਇਹਨੂੰ ਕਰਦੇ ਹੁਣ ਲੋਟ। ਬਸ ਉਹਨੂੰ ਬਾਲ ਕੱਢ ਪਰਲੇ ਪਾਸੋਂ। ਪਰੇ ਤੋਂ ਗਲਾਸ ਖਿੱਚੀ ਉਧਰਲੇ ਪਾਸੇ। ਆਹ ਦੇਖੋ ਬਈ, ਇੱਕ ਘੰਟਾ ਪਹਿਲਾਂ ਇਹ ਮੰਜਾ ਤੇ ਰਜਾਈਆਂ ਕੀ ਚੀਜ਼ ਸੀ ਤੇ ਹੁਣ
ਐ ਖਲੇ।
ਲੈ, ਲੈ।
ਚੱਕੋ ਬਸ।
ਇੱਕ ਘੰਟਾ ਪਹਿਲਾਂ ਇਹ ਕੀ ਚੀਜ਼ ਸੀ ਤੇ ਹੁਣ ਇਹ ਕੀ ਚੀਜ਼। ਹੁਣ ਕਹਿੰਦੀ ਆ ਸੀਰੇ ਨੂੰ ਵੀ ਆ ਉਹੀ ਮੰਜਾ, ਆ ਮੰਜਾ ਉਹੀ। ਇਹਨੂੰ ਹੁਣ ਆਪਾਂ ਬੈੱਡਾਂ 'ਚ ਧਰੀਏ ਕਿ ਉਹਦੇ ਤੇ?
ਉੱਤੇ ਲੈ ਕਰ।
ਉੱਤੇ ਲੈਣ ਦੀ ਕੋਈ ਜ਼ਰੂਰਤ ਹੈ। ਥੱਲੇ ਚਾਹ ਲਿਆ ਭੱਜ ਕੇ।
ਆ ਜਾ।
ਸੌ ਨਾ, ਸੌਣਾ ਸੂਣਾ ਨਹੀਂ, ਹੁਣ 4 ਵਜੇ ਪਏ ਆ, ਪੱਠੇ ਪਾਇਓ। ਪੱਠਿਆਂ ਟਾਈਮ ਹੋਇਆ ਪਿਆ।
ਹੈਗਾ ਤਾਂ ਹੈ, ਉਹ ਪਾ ਦੂਗਾ।
ਉਹ ਤੇ ਜ਼ਰੂਰੀ ਤਾਂ ਨਹੀਂ ਵੀ ਉਹਦੇ ਹੱਥ ਤਾਂ ਨਹੀਂ ਬੰਨ੍ਹੇ। ਚਾਹ ਲਿਆ ਕੇ ਦੇ ਘੁੱਟ ਪਹਿਲਾਂ। ਚਾਹ ਪੀ ਕੇ ਫਿਰ ਚੱਲੀਏ।
ਉਹ ਉੱਥੇ ਪਿਆ ਮੈਂ
ਹੈਗੀ ਹੈ ਚਾਹ ਉਹਦੇ 'ਚ?
ਪਤਾ ਨਹੀਂ।
ਤੂੰ ਪੀਣੀ ਹੈ ਰਸਪ੍ਰੀਤ ਚਾਹ? ਜਾ ਪੁੱਤ, ਚਾਹ ਪੀ ਕੇ ਭੱਜ ਕੇ ਨਾ, 4 ਵਜੇ ਪਏ ਆ ਤੇ ਤੂੜੀ ਪਾ ਆ, ਪੱਠੇ ਤਾਂ ਉਹ ਆਪ ਹੀ ਪਾ ਦੂ ਆ ਕੇ। ਉਹਨੂੰ ਕਹਾਂ ਪੱਠੇ ਪਾ ਦੇ।
ਚੰਗਾ।
ਪੀ ਲੈ, ਚਾਹ ਪੀ ਕੇ ਤੂੜੀ ਪਾ ਆ ਪੁੱਤ ਭੱਜ ਕੇ। ਫਿਰ ਆ ਕੇ ਦੇਖਾਂ ਸਬਜ਼ੀ ਦਾ ਪ੍ਰਬੰਧ ਦੇਖਦੇ ਆ। ਕੋਈ ਸਬਜ਼ੀ ਵਾਲਾ ਵੀ ਅੱਜ ਦੋ ਤਿੰਨ ਲੰਘ ਜਾਂਦੇ ਆ ਤਾਂ ਘੋਲ ਕਰ ਲੈਂਦੇ ਆ ਲੈਣ ਦੀ। ਉਹ ਸਬਜ਼ੀ ਲੈਣੀ ਸੀ। ਜਾ ਭੱਜ ਕੇ ਜਾ, ਨਾਲੇ ਢੋਲ ਵਿਹਲਾ ਕਰ ਲਓ, ਕਣਕ ਆਉਣ ਵਾਲੀ ਹੈ ਤੇ ਨਾਲੇ ਉਹ ਪੱਠੇ ਪਾ ਆ, 4 ਵਜੇ ਪਏ, ਭੱਜ ਕੇ, ਕਵੇਲਾ ਨਾ ਕਰਿਆ ਕਰੋ। ਹਰ ਇੱਕ ਕੰਮ 'ਚ ਕਵੇਲਾ ਬਾਹਲਾ ਕਰਦੇ ਹੋ। ਭੱਜ ਕੇ ਜਾ। ਹੋਰ ਤੂੜੀ ਪਾ ਕੇ ਤੇ ਮੁੜ ਕੇ ਐਂ ਕਰ, ਉਹ ਢੋਲ ਵਿਹਲਾ ਕਰਕੇ ਢੋਲ ਬਾਹਰ ਕੱਢ ਦੋ। ਕਣਕ ਤਾਂ ਨਵੀਂ ਆਉਣ ਵਾਲੀ ਹੈ।
ਆ ਨਾਰ ਬੜੇ ਲੱਗੇ ਹਨਾ।
ਹੁਣ ਇਹਨਾਂ ਨਾਰਾਂ ਨਾ ਦੇਖ, ਪੱਠੇ ਪਾ ਆ ਜਾ ਕੇ।
ਲੱਗ ਗਏ। ਇਹਨੂੰ
ਤੂੜੀ ਪਾ ਦੇ, ਮਾਵਾਂ ਖੜੀਆਂ, 4 ਵਜੇ ਪਏ ਆ।
ਜਾ ਫੜ ਲੈ।
ਇੱਕ ਤਾਂ ਖੇਡਾਂ ਬਾਹਲੀਆਂ ਕਰਨ ਲੱਗ ਜਾਂਦੇ ਆ ਜਾਂਦੇ ਜਾਂਦੇ।
ਇਹਨੂੰ ਐਤਕੀਂ ਕੁਛ ਲੱਗਿਆ ਹੀ ਨਹੀਂ।
ਲੱਗੂਗਾ, ਲੱਗੇ ਤਾਂ ਪਿਆ ਕਰ ਦਾ ਸੁਰਖੀ ਇਹਨਾਂ ਨੂੰ ਭੱਬੂ ਲੱਗਣ।
ਇੱਧਰ ਵੀ ਨਾਰ ਕਿੰਨੇ ਲੱਗੇ ਪਏ ਆ।
ਤੇ ਜਾਵੜਾ ਵੀਰਾ।
ਜਾਨਾ, ਜਾਨਾ।
ਜਮਾ ਆਥਣ ਕਰ ਦਿੰਦੇ 4 ਵਜੇ ਤਾਂ ਦੁੱਧ ਘੱਟ ਦਿੰਦੀਆਂ।
ਲੈ ਕਿਵੇਂ ਨਹਾਉਣ ਖਾਣਾ ਤੁਰੀ ਫਿਰਦੀ ਨਾ, ਤੈਨੂੰ ਹੋਰ ਕੋਈ ਥਾਂ ਨਹੀਂ ਲੱਭਦਾ? ਠੰਡਾ ਥਾਂ ਤੇ ਬਹਿ ਜਾਂਦੀ ਆ ਕੇ। ਹਾਏ ਮੰਮੀ ਆ ਗਈ, ਭੱਜ ਲੋ। ਹੁਣ ਤੂੜੀ ਪਾਉਣੀ ਪਊ। ਮੈਂ ਪੰਗਾ ਹੀ ਰਹਿੰਦਾ ਹੈ ਵੀ ਆਪ ਕਰ ਲੈ ਦਿਲਪ੍ਰੀਤ। ਮੈਂ ਅੱਗੇ ਤੋਂ ਮੈਂ ਰਹਿੰਦਾ ਹੀ ਨਹੀਂ ਘਰੇ, ਇੱਕ ਦਿਨ ਘਰੇ ਰਹਿ ਕੇ ਪਛਤਾਉਣਾ। ਇਹਦੇ ਨਾਲ ਕਾਲਜ ਹੀ ਵਗ ਜਾਂਦੇ। ਇਹਨਾਂ ਦਾ ਪੰਗਾ ਹੀ ਹੈ। ਓਏ ਕਾਲੂ, ਕਾਲੂ ਓਏ, ਇਹ ਕਿਹੜਾ ਸੌਂਦੇ ਆ? ਇਹ ਗੁਗਲੂ ਗੁਗਲੂ ਖੇਡਣ ਦਾ ਟਾਈਮ। ਹੱਲਾ ਹੁਣ ਤੂੜੀ ਵੀ ਮੁੱਕ ਚੱਲੀ ਆ, ਹੁਣ ਕਹੂੰਗਾ ਵੀ ਲੈ ਆ ਲੈ ਆ। ਬਸ ਤਾਂ ਕਣਕ ਵੀ ਹੁਣ ਆਉਣ ਵਾਲੀ ਆ। ਹੈ ਵਿੱਚ ਢੀਂਗਣਾ ਕਰੀ ਜਾਵਾਂ। ਚੱਲ
ਪਤਾ ਨਹੀਂ ਪਾਈ ਹੋਈ ਕਿ ਨਹੀਂ ਪਾਈ ਹੋਈ। ਪਾਤੀ ਹੋਏ ਤੂੜੀ?
ਹਾਂ, ਫਿਰ ਮੈਂ ਤਾਂ ਪਾਉਣੇ ਸੀ, ਤੂੰ ਤਾਂ ਜਾ ਕੇ ਅੰਦਰ ਬਹਿ ਜਾਂਦਾ।
ਚੱਲਿਆ ਰਲਾ ਦਈਏ ਫਿਰ। ਭੱਜ ਕੇ ਪਾਣੀ ਦਾ ਢੋਲਾ ਭਰ ਲਿਆ ਓਏ, ਲੇਟ ਹੋ ਗਿਆ ਕੰਮ।
ਲਿਆਉਣਾ।
ਭੱਜ ਕੇ ਲਿਆ।
ਲਿਆਉਣਾ, ਹੁਣ ਤਾਂ ਲੇਟ ਹੋਣਾ ਹੀ ਹੈ। ਤੇ ਪਹਿਲਾਂ ਤੈਨੂੰ ਕਹੀ ਜਾਂਦਾ ਵੀ ਕੰਮ ਕਰ ਲੈ ਕਰ ਲੈ, ਨਿਬੇੜ ਲੈ ਨਿਬੇੜ ਲੈ।
ਪਾਣੀ ਪਾ ਦੇ, ਪਾਣੀ ਪਾ ਦੇ।
ਪਾਣੀ ਹੁਣ ਤਾਂ ਪਾਉਂਗਾ ਹੀ, ਅੱਗੇ ਤੋਂ ਕੱਲਾ ਹੀ ਕਰਿਆ ਕਰ, ਮੇਰੇ ਆਸਰੇ ਤੇ ਨਾ ਰਿਹਾ ਕਰ।
ਬਸ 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 ਬਸ, ਕੁਛ ਨਹੀਂ ਹੁੰਦਾ, ਕੁਛ।
ਮੈਂ ਤਾਂ ਹੁਣ ਬਸ ਕੱਲ ਨੂੰ ਭਾਈ ਆਪਦਾ ਕਾਲਜ ਵਗ ਜਾਊਂਗਾ।
ਭਰ ਦੇ ਹੁਣ, ਭਰ ਦੇ। ਚੰਗਾ,
ਮੈਂ ਨਹੀਂ ਡੀਕਦਾ ਡੂਕਦਾ ਕਿਸੇ ਨੂੰ। ਤੂੰ ਹੀ ਕਰਨਾ
ਅੱਜ ਤੂੜੀ ਪਾਤੀ,
ਤੇ ਹੋਰ ਫਿਰ ਤੂੜੀ ਪਾਉਣੀ ਪਤਾ ਕਿੰਨੀ ਔਖੀ ਆ।
ਜੇ ਲਾਉਣੀ ਸੌਖੀ ਤਾਂ ਮੈਂ ਪਾ ਦਿਆ ਕਰੂੰ ਕਿ ਨਹੀਂ?
ਤੂੰ ਸਾਰਾ ਕੰਮ ਹੀ ਕਰ ਰਿਹਾ, ਤੂੰ ਸਾਂਭਦਾ ਤੂੰ ਆ।
ਹੁਣ ਮਾੜੇ ਜਿਹੇ ਪਸ਼ੂ ਐ।
ਪਸ਼ੂ ਭਾਵੇਂ ਕਿੰਨੇ ਮਰਜ਼ੀ ਆ, ਤੇ ਤੇਰਾ ਕੰਮ ਆ, ਤੂੰ ਸਾਂਭਿਆ ਕਰ।
ਥੋੜੀ ਹੋਰ ਗਿੱਲੀ ਕਰ ਦਈਏ, ਦੇਖੀ ਬਾਈ।
ਮੈਨੂੰ ਨਹੀਂ ਪਤਾ, ਮੈਂ ਤਾਂ ਜਾ ਕੇ ਪੈਣਾ ਸੀਗਾ। ਪੈਣਾ ਮੈਂ ਤਾੜੀ ਜਾ ਕੇ।
ਦਾਣਾ ਲਿਆ, ਪੈਣਾ ਪੁਣਾ ਨਹੀਂ।
ਦਾਣਾ ਹੁਣ ਤੈਨੂੰ ਆਉਂਦਾ ਉਧਰੋਂ ਲੈ ਕੇ ਕਿਉਂ ਨਹੀਂ ਆਇਆ? ਕੱਲੀ ਖਲ ਚੱਕ ਤੈਨੂੰ ਭਾਰ ਕੱਲੇ ਖਲ ਤੇ ਭਾਰ ਹੋ ਗਿਆ ਤੈਨੂੰ।
ਲੈ ਮੈਂ ਖਲ ਵਾਲੀ ਬਾਲਟੀ ਚੱਕਾਂ ਜਾਂ ਦਾਣਾ ਲੈ ਕੇ ਆਵਾਂ? ਚੱਲ ਚੰਗਾ ਗੱਲ ਲਵਾਂ। ਉਹ ਪਈ ਆ ਬਾਲਟੀ ਤੇ ਦਾਣਾ ਲੈ ਕੇ ਆ ਭੱਜ ਕੇ। ਉੱਥੇ ਹੀ ਪਈ ਆ ਬਾਲਟੀ।
ਲਿਆਉਣਾ 10 ਮਿੰਟ।
10 ਮਿੰਟਾਂ ਨੂੰ ਮੈਂ ਪਸ਼ੂ ਬੰਨ ਦੇਣੇ ਆ।
ਲਾ ਦੇ ਬਸ ਤੂੰ।
ਇਹਨੂੰ ਤੂੜੀ ਹੋਰ ਪਾਉਣੀ, ਥੋੜੀ ਜਿਹੀ ਘੱਟ ਪਾਈ।
ਮੈਂ ਲਾ ਦੇ ਦਵਾ। ਪਹਿਲਾਂ ਬੈਠਾ ਰਹਿੰਦਾ, ਜਿੰਨਾ ਚਿਰ ਤੂੜੀ ਨਾ ਪਾਉ ਨਾ ਚਿਰ ਪੱਕੇ ਨਹੀਂ।
ਮੈਂ ਤਾੜੀ ਪੈਣਾ ਜਾ ਕੇ, ਸਿੱਧੀ ਜੀ ਗੱਲ ਆ। ਤੇ ਪਹਿਲਾਂ ਦਾਣਾ ਲਿਆ, ਜਾ ਭੱਜ ਕੇ ਦਾਣਾ ਲੈ ਕੇ।
ਮੈਂ ਦਾਣਾ ਪਾ ਕੇ ਰੱਖ ਦਿੰਦਾ, ਲੈ ਆਈ।
ਲੈ ਕੇ ਆ ਚੁੱਪ ਕਰਕੇ।
ਚੰਗਾ।
ਦੁੱਧ ਪੀਣ ਨੂੰ ਤਾਂ ਮੂਹਰੇ ਹੋ ਜਾਂਦਾ ਤੇ ਤੂੜੀ ਪਾਉਣ ਵਾਰੀ ਭਾਲੂ ਬਣ ਜਾਂਦਾ।
ਹੈਂ,
ਕਹਿੰਦਾ ਮੈਂ ਕਾਲਜ ਹੀ ਵਗ ਜੂ ਕੱਲ ਨੂੰ। ਲੈ ਹੈ ਕੋਈ ਹੱਲ?
ਹੋਰ ਫਿਰ
ਗਲਤੀ ਡਿੱਗ ਪਿਆ। ਖੜ ਜਾ ਕਾਲੂ। ਲੈ।
ਚੱਕ। ਬਸ ਨਿਬੜਿਆ ਕੰਮ ਮੇਰਾ।
ਨਿਬੜਿਆ ਕਿਉਂ? ਬੰਨਣੇ ਵੀ ਹਲੇ। ਤੇ ਆ ਇੰਨੀ ਪਾ ਗਿਆ ਨਾ ਰਲਦੀ ਆ ਵਾਸਤਾ। ਟੋਕਰਾ ਲਿਆ ਭੱਜ ਕੇ ਕੱਢ ਕੇ।
ਕਿਤੇ ਪਾਈ ਜਾਓ, ਕਿਤੇ ਕੱਢੀ ਜਾਓ, ਮੈਨੂੰ ਤੇਰੀ ਨੀ ਸਮਝ ਆਉਂਦੀ।
ਤੇ ਇੰਨੀ ਪਾ ਦੀ ਤੂੜੀ, ਤੈਨੂੰ ਪਤਾ ਨਹੀਂ, ਬਸ ਤਾਂ ਦੋ ਬੰਨਣੇ, ਟੋਕਰੇ ਢਾਈ ਪਏ ਪਏ ਆ। ਲਿਆ, ਤੇਰੇ ਡੋਲੀ ਜਾਣਗੀਆਂ, ਥੱਲੇ ਰੱਖ ਦੇ।
ਚੰਗਾ ਭਲਾ ਪੈਣ ਲੱਗਦਾ ਸੀ,
ਆ ਲੈ, ਲੈ ਜਾ।
ਉਹ ਤੰਗ ਕਰੀ। ਇਹਨੂੰ ਹੁਣ ਕਿੱਥੇ ਪਾਵਾਂ?
ਇਹਨੂੰ ਇੱਥੇ ਰੱਖ ਦੇ, ਇੱਥੇ ਰੱਖ ਦੇ।
ਵਿਚਾਲੇ ਰੱਖ ਲੈ, ਨਾ ਇੱਧਰ ਨਾ ਉੱਧਰ, ਇੱਥੇ ਜਿਹੜਾ ਬੰਨਣਾ ਬੰਨਣਾ।
ਭਰਤਾ ਲਿਆਉਂਦਾ ਬਾਲਟੀ ਮਾਰ ਕੇ।
ਭਾਗ ਹੁਣ ਇੰਨਾ ਚੱਕਿਆ ਇਹਨੂੰ।
ਇਧਰੋਂ ਸੰਨੀ ਜੀ ਵਾਲੇ ਪਾ ਕੱਟੀਆਂ।
ਆ ਦੇ ਬਸ। ਮੈਂ ਸੁਨੇਹਾ ਪਾਇਆ ਕਰ।
ਹੁਣ ਦੇਖਾਂ ਤੂੰ ਵੀ ਪਾ ਰਿਹਾ, ਮੈਂ ਪਾ ਲਿਆ ਕਰਾਂ।
ਸ਼ੇਰੂ,
ਸ਼ੇਰੂ ਥੋੜੋ ਆਏ।
ਸ਼ੇਰੂ ਕਿੱਧਰ ਗਿਆ? ਸ਼ੇਰੂ,
ਜਾ ਭੱਜ ਕੇ ਖੋਲ ਹੀ ਲਿਆ। ਓਏ ਓਏ, ਇਹਨੂੰ ਕਿਉਂ ਸੱਦੀ ਆ ਨਾ?
ਸ਼ੇਰੂ, ਆਏ ਹਾਂ, ਲੈ ਤੂੰ ਖੋਲ ਲੈ ਨਾ, ਮੈਂ ਥੱਕਿਆ ਪਿਆ, ਥੱਕ ਗਿਆ ਮੈਂ ਤਾਂ।
ਜਾਓ ਖੋਲ ਕੇ ਲਿਆ ਮੱਝਾਂ ਭੱਜ ਕੇ। ਵੀਰ ਬਣੇ, ਜਾ ਭੱਜ ਕੇ, ਭੱਜ ਕੇ। ਉਹ ਖੋਲ ਲਿਆ, ਫੜ ਲਈ ਦੀ ਆ ਗੱਲ।
ਆ ਮੈਂ ਸ਼ੇਰੂ ਰੋਕੀ।
ਜਾ ਭੱਜ ਕੇ ਖੋਲ ਕੇ ਲਿਆ।
ਮੈਂ ਸਾਰੀਆਂ ਛੱਡ ਦਿੰਦਾ, ਛੱਡ ਦਿੰਦਾ,
ਨਹੀਂ ਨਹੀਂ ਨਹੀਂ, ਬੰਨ ਪਹਿਲਾਂ, ਪਹਿਲਾਂ ਦੰਦੀ ਲਿਆ, ਫਿਰ ਡਰਾਵਣੀ, ਫਿਰ ਧੰਨੋ।
ਤਿੰਨ ਮੱਝਾਂ ਛੱਡ ਦਿੰਦਾ ਮੈਂ ਤਾਂ।
ਓਏ ਹਟ ਜਾ।
ਪਹਿਲਾਂ ਧੰਨੋ।
ਹਟ ਜਾ ਕਾਲੂ।
ਦੰਦੀ ਆ ਗਈ। ਰਾਵਣੀ ਆ ਗਈ। ਧੰਨੋ ਵੀ ਆ ਗਈ।
ਦਾਣਾ ਤਾਂ ਮੁੱਕ ਗਿਆ, ਉਹ ਥੋੜਾ ਲਿਆਇਆ ਸੀਗਾ। ਧੰਨੋ ਨੂੰ ਉਰੇ ਆ, ਧੰਨੋ ਉਰੇ ਆ। ਹਟ ਜਾ। ਇੱਧਰ ਆ।
ਇਹਨਾਂ ਨੂੰ ਬੰਨ੍ਹ ਬੰਨ੍ਹ ਗਾਲ ਦਿਆ ਕਰ ਮੇਮਣਿਆਂ ਨੂੰ।
ਦਾਣਾ ਥੋੜਾ ਰਹਿ ਗਿਆ, ਹੁਣ ਕਿਵੇਂ ਕਰਕੇ ਹੋਰ ਲਿਆਉਣਾ ਪਊ। ਪਹਿਲਾਂ ਹੀ ਭਰ ਲਿਆ।
ਲੈ ਮੈਂ ਲੈ ਕੇ ਆਉਣਾ, ਆਪ ਤੂੰ ਬੰਨ੍ਹ, ਤੂੰ ਆ ਬੰਨ੍ਹ। ਇਹਦਾ ਮਸਾ ਬੰਨ੍ਹਿਆ।
ਪਹਿਲਾਂ ਹੀ ਭਰ ਲਿਆ ਇਹ।
ਦਾਣਾ ਲਿਆਉਣਾ ਸੌਖਾ ਗਾ।
ਅੱਜ ਨਾ ਮੱਝ।
ਇਹ ਗਲਤੀ ਤੇਰੀ ਆ।
ਹਟ ਜਾ, ਚੱਲ ਇੱਧਰ।
ਅੰਦਰ ਤਾਂ ਬਾਈ।
ਹਟ ਜਾ। ਹੁਣ ਭਰ ਤਾਂ ਲਿਆ।
ਹੈਂ?
ਹੁਣ ਭਰ ਤਾਂ ਲਿਆ।
ਹੋਰ? ਤੂੰ ਬਾਰ ਬਾਰ ਮੰਗੀ ਜਾਏਗਾ ਫਿਰ ਐਵੇਂ।
ਇਹਨੂੰ ਹੋਰ ਭੀੜੀ ਕਰ ਦੇ। ਹਟ ਜਾ। ਤੰਗ ਕਰੀ।
ਹਾਂ, ਕੀ ਹੋ ਗਿਆ ਹੁਣ?
ਇੱਧਰ ਨਹੀਂ।
ਲੈ ਤੂੰ ਕੀ ਹੋ ਗਿਆ ਇਹਨੂੰ?
ਉੱਧਰ ਪਾਉਣਾ। ਇਹਦੇ ਪਿੱਛੋਂ ਮੇਮਣਿਆਂ ਚੁੰਬੜ ਜਾਂਦਾ ਨੇ।
ਆਈ, ਆਈ, ਆਈ। ਦਾਣੇ ਚ ਮੂੰਹ ਲਵੇੜੀ ਬੈਠਾ ਤਾ।
ਜਾ, ਉਹ ਛੱਡ ਦੇ ਮੇਮਣੇ ਜੇ। ਉਹ ਸਾਈਡ ਉੱਤੇ। ਤੇ ਕੱਟੀਆਂ ਛੱਡ ਦੇ ਹੁਣ। ਉਹ ਦਾਣਾ ਲਿਆਉਣਾ ਸੀ ਯਾਰ, ਪਕੌੜੀਆਂ ਲਿਆ ਕੱਲੀਆਂ।
ਸਵੇਰੇ ਕੰਮ ਕਰ ਲਿਆ।
ਝੋਟਾ ਆ ਗਿਆ। ਤੇ ਹੁਣ ਹੀ ਪਕੌੜੀਆਂ ਨਾਲ ਹੀ ਦੇਖਣਗੇ। ਦਾਣਾ ਤਾਂ ਹੈ ਨਹੀਂ। ਇੱਕ ਸਿੰਘ ਆ ਗਈ। ਜਾ ਕੇ ਨਾ ਲੈ। ਹਟ ਜਾ। ਓਹੋ। ਖਾ ਲਾ। ਵੀਡੀਓ ਤਾਂ ਖਣੀ ਪਾਊ ਪਾਊ, ਕੰਮ ਹੋ ਗਿਆ ਯਾਰ। ਨਾਲ ਲੱਗ ਲਗਾ ਕੇ।
ਆ ਦੇ ਦੇ।
ਪਤਾ ਹੀ ਹੈ। ਮੈਂ ਉਹ ਛੱਡਦਾ ਛੋਟੀਆਂ ਨੂੰ ਤੇ ਬੰਨੀ ਚੱਲੀ ਜਾਂਦਾ। ਅੱਛਾ ਬਈ। ਉਰੇ ਕਰ ਟੋਕਰਾ। ਉਰੇ ਕਰ।